ਦਸ ਦਿਨ ਪਹਿਲਾਂ ਹੀ ਰੱਖੀ ਨੌਕਰਾਣੀ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਕੀਤੀ ਲੁੱਟ। ਦੁਪਹਿਰ ਦੋ ਵਜੇ Khanna ਦੇ ਸੁੰਦਰ ਸਿਟੀ 'ਚ ਘਰ ਦੇ ਮਾਲਕ ਸਾਬਕਾ ਕੌਂਸਲਰ ਸ਼ੰਟੀ ਕਾਲੀਆ ਨੂੰ ਤਿੰਨ ਵਿਅਕਤੀਆਂ ਵੱਲੋਂ ਬੰਧਕ ਬਣਾ ਕੇ ਘਰ 'ਚੋਂ ਲੱਖਾਂ ਰੁਪਏ ਦੀ ਲ- ਕੀਤੀ ਲੁੱਟ। ਦਸ ਦਿਨ ਪਹਿਲਾਂ
ਚ ਬਿਠਾਤਾ। ਅਸੀਂ ਕਿਹਾ ਜੋ ਹੈਗਾ ਭਾਈ ਠੀਕ ਹੈ, ਆਪਣਾ ਲੈ ਜਾਓ, ਸਾਨੂੰ ਛੱਡੋ।
ਤੇ ਵਾਰਦਾਤ ਕਰਨ ਤੋਂ ਬਾਅਦ ਭੱਜ ਗਏ ਉਹ?
ਆਪ ਭੱਜ ਗਏ।
ਆਇਡੈਂਟੀਫਾਈ ਕਰ ਰਹੇ ਹਾਂ ਉਹਨਾਂ ਨੂੰ। ਅ, ਤਿੰਨ ਜਣਿਆਂ ਦਾ ਪਤਾ ਲੱਗਿਆ ਵੀ ਤਿੰਨ ਜਣੇ ਇਨਵੋਲਡ ਸੀਗੇ।
ਕੁਝ ਸੀਸੀਟੀਵੀ ਸਾਹਮਣੇ ਆਈ ਹੈ ਸਰ, ਕੁਝ ਇਸ ਤਰ੍ਹਾਂ?
ਉਹ ਸਾਰਾ ਕੁਝ ਅਸੀਂ ਕਰ ਰਹੇ ਹਾਂ ਜੀ। ਅ, ਪਹਿਲਾਂ ਤਾਂ ਅਸੀਂ ਪਰਚਾ ਦਰਜ ਕਰਕੇ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਜੋ ਟਰੇਸ ਹੋਏਗਾ ਤੁਹਾਨੂੰ ਦੱਸਾਂਗੇ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਦਸ ਦਿਨ ਪਹਿਲਾਂ ਹੀ ਰੱਖੀ ਨੌਕਰਾਣੀ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਕੀਤੀ ਲੁੱਟ। ਦੁਪਹਿਰ ਦੋ ਵਜੇ Khanna ਦੇ ਸੁੰਦਰ ਸਿਟੀ 'ਚ ਘਰ ਦੇ ਮਾਲਕ ਸਾਬਕਾ ਕੌਂਸਲਰ ਸ਼ੰਟੀ ਕਾਲੀਆ ਨੂੰ ਤਿੰਨ ਵਿਅਕਤੀਆਂ ਵੱਲੋਂ ਬੰਧਕ ਬਣਾ ਕੇ ਘਰ 'ਚੋਂ ਲੱਖਾਂ ਰੁਪਏ ਦੀ ਲ- ਕੀਤੀ ਲੁੱਟ। ਦਸ ਦਿਨ ਪਹਿਲੇ ਹੀ ਰੱਖੀ ਨੌਕਰਾਣੀ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਕੀਤੀ ਲੁੱਟ। ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕੀਤੀ। ਇਸ ਸੰਬੰਧੀ ਡੀਐਸਪੀ ਸੁਖ ਅਮਰਤ ਸਿੰਘ ਰੰਧਾਵਾ ਨੇ ਦੱਸਿਆ ਕਿ ਸੁੰਦਰ ਸਿਟੀ 'ਚ ਕਰੀਬ ਦੁਪਹਿਰ ਦੋ ਵਜੇ ਇੱਕ ਘਰ ਦਾ ਮਾਲਕ ਮਕਾਨ ਘਰ ਵਿੱਚ ਨਹੀਂ ਸੀ। ਜਦੋਂ ਘਰ ਦੇ ਮਾਲਕ ਘਰ ਆਏ ਤਾਂ ਪਹਿਲਾਂ ਤੋਂ ਹੀ ਮੌਜੂਦ ਤਿੰਨ ਵਿਅਕਤੀਆਂ ਨੇ ਉਹਨਾਂ ਨੂੰ ਇੱਕ ਕਮਰੇ 'ਚ ਬੰਦ ਕਰ ਦਿੱਤਾ ਤੇ ਸਮਾਨ ਚੋਰੀ ਕਰ ਲਿਆ। ਦੱਸਿਆ ਗਿਆ ਕਿ ਕੁਝ ਸੋਨੇ ਦੇ ਸੈੱਟ ਵੀ ਘਰ 'ਚ ਪਏ ਸੀ। ਅਜੇ ਜਾਂਚ ਚੱਲ ਰਹੀ ਹੈ।
ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸ਼ੰਟੀ ਕਾਲੀਆ।
ਸ਼ੰਟੀ ਜੀ, ਕੀ ਵਾਕਿਆ ਹੋਇਆ ਤੁਹਾਡੇ ਘਰ 'ਚ?
ਅਸੀਂ ਨੌਕਰਾਣੀ ਰੱਖੀ ਸੀ ਦਸ ਕੁ ਦਿਨ ਪਹਿਲਾਂ। ਅਸੀਂ ਗਏ ਡੇਢ ਕੁ ਵਜੇ, ਜਾਨੂੰ ਸਵਾ ਕੁ ਦੋ ਵਜੇ ਆਏ। ਕੁੰਡਾ ਕੰਡਾ ਬੈਲ ਮਾਰੀ, ਖੋਲ੍ਹਿਆ ਨਹੀਂ। ਅਸੀਂ ਦੂਜੀ ਚਾਬੀ ਨਾਲ ਖੋਲ੍ਹਿਆ। ਜਾਨੂੰ ਉਰੇ ਬੰਦੇ ਸੀ ਅੰਦਰ ਤਿੰਨ।
ਅੱਛਾ।
ਅਸੀਂ ਉਹਨਾਂ ਨੂੰ ਕਿਹਾ, ਉਹਨਾਂ ਨੇ ਆ ਕੇ ਸਾਨੂੰ ਫੜ ਲਿਆ।
ਅੱਛਾ।
ਉਹਨਾਂ ਨੇ ਆ ਕੇ ਕਮਰੇ 'ਚ ਬਿਠਾਤਾ। ਅਸੀਂ ਕਿਹਾ ਜੋ ਹੈਗਾ ਭਾਈ ਠੀਕ ਹੈ, ਆਪਣਾ ਲੈ ਜਾਓ, ਸਾਨੂੰ ਛੱਡੋ।
ਤੇ ਵਾਰਦਾਤ ਕਰਨ ਤੋਂ ਬਾਅਦ ਭੱਜ ਗਏ ਉਹ?
ਆਪ ਭੱਜ ਗਏ।
ਤੇ ਕੁਝ ਅ, ਅ, ਹਥਿਆਰ ਵਗੈਰਾ ਸੀ ਉਹਨਾਂ ਕੋਲ ਜਾਂ ਕੀ ਸੀਗਾ?
ਹਥਿਆਰ ਪਤਾ ਨਹੀਂ ਕੁਛ ਉਹਨਾਂ ਕੋਲ ਕੀ ਸੀ ਕਿ ਨਹੀਂ ਸੀ।
ਤੁਹਾਡੇ ਆਉਣ ਤੋਂ ਪਹਿਲਾਂ ਜਿਹੜੀ ਨੌਕਰਾਂ?
ਹਾਂ, ਨੌਕਰਾਣੀ ਪਹਿਲਾਂ ਹੀ ਭੱਜੀ ਹੋਈ ਸੀ।
ਅੱਛਾ, ਟੋਟਲ ਤਿੰਨ ਜਣੇ ਸੀਗੇ?
ਆ, ਤਿੰਨ ਬੰਦੇ ਸੀ।
ਕੁਝ ਅੰਦਾਜ਼ਾ ਹੈ ਕਿੰਨੇ ਕੁ ਦਾ ਨੁਕਸਾਨ ਹੋਇਆ?
ਇਹ ਕੋਈ ਨਹੀਂ, ਹੁਣ ਦੇਖ ਕੇ ਹੁਣ ਦੱਸ ਦਿੰਦੇ ਕੀ ਹੈ ਅੰਦਾਜ਼ਾ। ਕੋਈ ਐਡਰੈਸ ਨਹੀਂ ਉਹਦਾ।
ਕੋਈ ਐਡਰੈਸ ਨਹੀਂ ਗਾ।
ਹੂੰ।
ਕਿੰਨੀ ਕੁ ਉਮਰ ਦੀ ਸੀ ਜਿਹੜੀ ਨੌਕਰੀ ਰੱਖੀ ਸੀ?
ਨੌਕਰਾਣੀ ਸੀ ਕੋਈ ਸਤਾਈ ਅਠਾਈ ਸਾਲ ਦੀ।
ਕਿੰਨੀ ਦੇਰ ਹੋਈ ਆ ਉਹਨੂੰ ਰੱਖੀ ਨੂੰ?
ਦਸ ਦਿਨ ਹੋਏ ਸੀ।
ਦਸ ਦਿਨ, ਠੀਕ।
ਉਹ ਵੀ ਨਾਲ ਆ?
ਹਾਂ, ਉਹ ਪਹਿਲਾਂ ਹੀ ਭੱਜ ਗਈ ਸੀ।
ਨੌਕਰਾਣੀ?
ਹਾਂ।
ਅੱਜ ਆਈ ਸੀ ਕੰਮ ਤੇ?
ਉਰੇ ਹੀ ਰਹਿੰਦੀ ਸੀ ਉਹ।
ਆਲੇ ਦੁਆਲੇ ਕੈਮਰੇ ਵਗੈਰਾ ਲੱਗੇ ਨੇ, ਸੀਸੀਟੀਵੀ ਕੈਮਰੇ?
ਨਹੀਂ, ਕੈਮਰਾ ਕੋਈ ਨਹੀਂ ਲੱਗਿਆ।
ਸੁੰਦਰ ਸਿਟੀ ਗਏ।
ਇੱਥੇ ਅੱਜ ਸੁੰਦਰ ਸਿਟੀ 'ਚ ਦੁਪਹਿਰ ਇਤਲਾਹ ਮਿਲੀ ਸੀ ਵੀ ਇੱਕ ਘਰ ਦੇ ਵਿੱਚ ਕੁਝ ਜਣਿਆਂ ਨੇ ਵੜ ਕੇ ਚੋਰੀ ਕੀਤੀ ਹੈ। ਜਿਹੜੇ ਮਕਾਨ ਮਾਲਕ ਸੀ, ਉਹ ਘਰੇ ਨਹੀਂ ਸੀਗੇ। ਜਦੋਂ ਘਰੇ ਆਏ ਨੇ ਤੇ ਚੋਰ ਇੱਥੇ ਹੀ ਸੀਗੇ ਤੇ ਉਹਨਾਂ ਨੂੰ ਇੱਕ ਕਮਰੇ 'ਚ ਉਹਨਾਂ ਨੇ ਬੰਦ ਕਰ ਦਿੱਤਾ ਤੇ ਕੁਝ ਸਮਾਨ ਚੋਰੀ ਕਰਕੇ ਲੈ ਕੇ ਗਏ ਨੇ।
ਸਰ, ਕੁਝ ਅਜੇ ਅ, ਫੜਿਆ ਵੀ ਗਿਆ ਉਹਨਾਂ ਚੋਂ ਕੋਈ ਬੰਦਾ?
ਨਹੀਂ ਜੀ, ਹਲੇ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ ਉਹਨਾਂ ਨੂੰ। ਅ, ਤਿੰਨ ਜਣਿਆਂ ਦਾ ਪਤਾ ਲੱਗਿਆ ਵੀ ਤਿੰਨ ਜਣੇ ਇਨਵੋਲਡ ਸੀਗੇ।
ਕੁਝ ਸੀਸੀਟੀਵੀ ਸਾਹਮਣੇ ਆਈ ਹੈ ਸਰ, ਕੁਝ ਇਸ ਤਰ੍ਹਾਂ
ਉਹ ਸਾਰਾ ਕੁਝ ਅਸੀਂ ਕਰ ਰਹੇ ਹਾਂ ਜੀ। ਅ, ਪਹਿਲਾਂ ਤਾਂ ਅਸੀਂ ਪਰਚਾ ਦਰਜ ਕਰਕੇ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਜੋ ਟਰੇਸ ਹੋਏਗਾ ਤੁਹਾਨੂੰ ਦੱਸਾਂ।
ਕਿੰਨਾ ਕੁ ਨੁਕਸਾਨ ਲੱਗ ਰਿਹਾ ਜੀ ਹੋਇਆ ਵੈਸੇ?
ਕੁਝ ਸੈੱਟ ਦੱਸ ਰਹੇ ਨੇ, ਕੁਝ ਸੋਨਾ ਘਰੇ ਪਿਆ ਸੀ, ਜੋ ਉਹ ਕਲੀਅਰ ਕਰ ਰਹੇ ਨੇ ਸਾਰਾ ਕੀ ਕੀ ਹੈਗਾ। ਹਾਂਜੀ, ਅੱਜ ਦੁਪਹਿਰ ਦੀ ਗੱਲ ਹੈ ਜੀ, ਦੋ ਕੁ ਵਜੇ। Thank you.